ਨਗਰ ਪੰਚਾਇਤ ਖਨੌਰੀ ਹਾਏ ਹਾਏ। ਹਾਏ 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 ਹਾਏ। ਕੰਪਲੇਨ ਸੈਂਟਰ ਖਨੌਰੀ ਖਾਲੀ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਲੋਕਾਂ ਦਾ ਸੇਵਾ ਕਰਨ ਵਾਲਾ ਸੈਂਟਰ ਨਹੀਂ ਬੰਦ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਲੋਕਾਂ ਦੁਆਰਾ ਦਿੱਤਾ ਹੋਇਆ ਸੈਂਟਰ ਖਨੌਰੀ ਬੰਦ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਗੁਰਮੇਲ ਕਲਰਕ ਦਾ ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਚਾਇਤ ਖਨੌਰੀ ਮੁਰਦਾਬਾਦ। ਪੰਚਾਇਤ ਖਨੌਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖਨੌਰੀ ਕੰਪਲੇਨ ਸੈਂਟਰ ਖਾਲੀ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਖਨੌਰੀ ਕੰਪਲੇਨ ਸੈਂਟਰ ਖਾਲੀ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁਰਮੇਲ ਕਲਰਕ ਹਾਏ ਹਾਏ। ਹਾਏ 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 ਹਾਏ। ਖਨੌਰੀ ਕੰਪਲੇਨ ਸੈਂਟਰ ਨੂੰ ਲੋਕ ਲਾਤਾ ਹਾਏ ਹਾਏ। ਹਾਏ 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 ਹਾਏ। ਖਨੌਰੀ ਕੰਪਲੇਨ ਸੈਂਟਰ ਨੂੰ ਲੋਕ ਲਾਤਾ ਹਾਏ ਹਾਏ। ਹਾਏ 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 ਹਾਏ। ਲੋਕਾਂ ਹਾਏ ਹਾਏ। ਹਾਏ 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 ਹਾਏ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ, ਸਾਬਕਾ ਮਾਮਲਾ ਇਹ ਹੈ ਨਾ, ਨਗਰ ਉੱਥੇ ਦਫ਼ਤਰ ਕੰਪਲੇਂਟ ਸੈਂਟਰ ਚੱਲਦਾ ਸੀ ਬਿਜਲੀ ਬੋਰਡ ਦਾ।
ਕੀ ਮਾਮਲਾ ਜੀ ਜਿਹੜਾ ਤੁਸੀਂ ਇੱਥੇ? ਕਿਹੜੀ ਜਗ੍ਹਾ ਤੇ ਜੀ?
ਪਾਰਕ ਦੇ ਵਿੱਚ ਜੀ। ਘੱਟੋ ਘੱਟ 15 ਸਾਲ ਤੋਂ ਚੱਲਦਾ ਹੈ। ਉੱਥੇ ਇੱਕ ਕਮਰੇ 'ਚ ਕਲਰਕ ਬੈਠੇ ਨੇ ਵਾਟਰ ਵਰਕਸ ਵਾਲੇ, ਇੱਕ 'ਚ ਸਿਰਫ ਬਿਜਲੀ ਮੁਲਾਜ਼ਮ ਬੈਠੇ ਨੇ। ਸਰਕਾਰ ਦਾ ਉੱਥੇ ਮੀਟਰ ਲੱਗਿਆ ਹੋਇਆ ਹੈ।
ਜੀ।
ਚਾਰ ਕਮੇਟੀ ਨਗਰ ਪੰਚਾਇਤ ਪ੍ਰਧਾਨ ਬਦਲ ਗਏ ਜਿਨ੍ਹਾਂ ਨੇ ਦਫ਼ਤਰ ਦਿੱਤਾ ਹੋਇਆ ਸੀ। ਉਹ ਦਫ਼ਤਰ ਨੂੰ ਸਾਡੇ ਮੁਲਾਜ਼ਮਾਂ ਨੇ ਵਧੀਆ ਸਾਫ਼ ਸਫਾਈ ਕਰਕੇ ਰੰਗ ਰੋਗਨ ਕਰਤਾ। ਇਹ ਗੁੰਡਾਗਰਦੀ ਵਰਤਣ ਲੱਗੇ ਕਿ ਖਾਲੀ ਕਰ ਦਿਓ। ਬਿਨਾਂ ਨੋਟਿਸ ਦਿੱਤੇ ਸਾਡਾ ਬਿਜਲੀ ਬੋਰਡ ਦਾ ਸਮਾਨ ਕੱਢ ਕੇ ਬਾਹਰ ਰੱਖਤਾ ਇਹਨਾਂ ਨੇ। ਜੇ ਕੋਈ ਸਾਡੇ ਸਮਾਨ ਦੀ ਚੋਰੀ ਹੋ ਗਈ, ਜਿਹੜੇ ਬੰਦੇ ਸੈਂਟਰ ਕਮਰਾ ਬੰਦ ਕਰਾ ਕੇ ਆਏ ਨੇ, ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ।
ਕਿਹੜੇ ਕਾਰਨ ਤੋਂ ਜਿਹੜਾ ਸਮਾਨ ਕੱਢਿਆ ਗਿਆ ਹੈ?
ਹਾਂਜੀ।
ਕੀ ਕਾਰਨ ਹੋਇਆ ਜਿਹੜਾ ਇਹਨਾਂ ਨੇ ਸਮਾਨ ਕੱਢ ਕੇ ਸੁੱਟਿਆ?
ਇਹ ਕਾਰਨ ਕਹਿੰਦੇ ਨੇ ਜਿਹੜਾ ਸੈਂਟਰ ਹੈ ਨਾ ਵੀ ਇਹ ਸਰਕਾਰੀ ਸਾਡਾ ਕਮਰਾ ਚੌਕੀਦਾਰ ਦਾ ਹੈ। ਇਹ ਚੌਕੀਦਾਰ ਅੱਜ ਕਿਉਂ ਆ ਗਿਆ ਜਦੋਂ 15 ਸਾਲ ਦੇ ਸਾਡੇ ਬੰਦੇ ਉੱਥੇ ਰਹਿੰਦੇ ਨੇ? ਗਵਰਨਮੈਂਟ ਦਾ ਮੀਟਰ ਲੱਗਿਆ ਹੋਇਆ ਹੈ। ਜਦੋਂ ਕਿਸੇ ਦਾ ਵੀ ਆਪਾਂ ਕਿਰਾਏ ਤੇ ਬਿਠਾਉਣੇ ਆ, ਉਹਨੂੰ ਨੋਟਿਸ ਦੇ ਕੇ ਸਮਾਨ ਕੱਢਿਆ ਜਾਂਦਾ ਬਾਹਰ, ਪਰੰਤੂ ਧੱਕੇ ਨਾਲ ਬਾਹਰ ਕੱਢ ਕੇ ਰੱਖਤਾ ਇਹਨਾਂ ਨੇ ਅੱਜ। ਨਗਰ ਪੰਚਾਇਤ ਦੀ ਗੁੰਡਾਗਰਦੀ ਹੈ ਸ਼ਰੇਆਮ।
ਇੱਥੇ ਆਪਣਾ ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ।
ਕੀ ਨਾਮ ਕੀ ਹੈ? ਹਾਂਜੀ।
ਹਾਂਜੀ, ਮੈਂ ਬਿਜਲੀ ਬੋਰਡ ਤੇ ਮੁਲਾਜ਼ਮ ਹਾਂ ਜੀ। ਇੱਥੇ ਆਪਣਾ ਗੁਰਮੇਲ ਹੈ ਜੀ, ਕਲਰਕ ਹੈ ਉਹ ਇੱਕ ਨਰਿੰਦਰ, ਉਹਨਾਂ ਦਾ ਬਕਾਇਆ ਖੜਾ ਹੋਇਆ ਸੀਗਾ ਜੀ ਬਿਜਲੀ ਬੋਰਡ ਦਾ ਜੀ। ਦੇਖੋ ਜੀ, ਸਰਕਾਰ ਦਾ ਪੈਸਾ ਹੈ, ਪੰਜਾਬ ਸਰਕਾਰ ਦਾ ਪੈਸਾ ਜੀ। ਸਾਨੂੰ ਪੰਜਾਬ ਸਰਕਾਰ ਨੇ ਹਦਾਇਤਾਂ ਦਿੱਤੀਆਂ ਵੀ ਚਾਹੇ ਕੋਈ ਮੁਲਾਜ਼ਮ ਹੋ, ਚਾਹੇ ਕੋਈ ਆਮ ਆਦਮੀ ਹੋਵੇ, ਵੀ ਉਹਨਾਂ ਦੇ ਬਕਾਏ ਖੜੇ ਆ, ਵੀ ਉਹ ਬਕਾਇਆ ਭਰਾਓ, ਨਹੀਂ ਉਹਨਾਂ ਦਾ ਮੀਟਰ ਪੱਟੋ। ਗੁਰਮੇਲ ਦਾ ਬਕਾਇਆ ਖੜਾ, ਆਪਣੇ ਜ਼ੇਈ ਸਾਹਿਬ ਨੂੰ ਪਤਾ ਵੀ ਕਿੰਨਾ ਖੜਾ ਹੈ ਜੀ, 30,000 ਦੇ ਨੇੜੇ ਖੜਾ ਜੀ, 30-35 ਹਜ਼ਾਰ ਰੁਪਏ ਬਕਾਇਆ ਖੜਾ ਹੈ ਜੀ। ਉਹ ਮੀਟਰ ਬਿਜਲੀ ਬੋਰਡ ਦੀ ਹਦਾਇਤਾਂ ਮੁਤਾਬਿਕ ਅਸੀਂ ਮੀਟਰ ਪੱਟ ਲਿਆ ਜੀ, ਪਰ ਇੱਥੋਂ ਦੇ ਕਲਰਕ ਹੈ ਜਿਹੜਾ ਜੀ ਗੁੰਡਾਗਰਦੀ ਆ, ਉਹਨਾਂ ਨੇ ਉਹ ਬਦਲਾ ਲੈਣ ਲਈ ਉੱਥੇ ਮਾਰਕੀਟ ਕਮੇਟੀ 'ਚ ਸਾਡਾ ਕੰਪਲੇਂਟ ਸੈਂਟਰ ਬਣਿਆ ਹੋਇਆ ਜੀ, ਉਹ ਸਾਡਾ ਸਮਾਨ ਬਾਹਰ ਕੱਢ ਕੇ ਉਹਨੂੰ ਲੋਕ ਲਾਤਾ ਜੀ। ਇਹ ਸਿਰਫ ਇੱਕ ਮੁਲਾਜ਼ਮਾਂ ਦੁਆਰਾ ਸੈਂਟਰ ਚਲਾਇਆ ਗਿਆ ਜੀ। ਨਗਰ ਪੰਚਾਇਤ ਵੀ ਲੋਕਾਂ ਵਾਸਤੇ ਬਣਾਈ ਗਈ ਹੈ ਜੀ, ਜਿਹੜਾ ਉਹ ਕੰਪਲੇਂਟ ਸੈਂਟਰ ਹੈ ਉਹ ਵੀ ਲੋਕਾਂ ਦੀ ਸੇਵਾ ਵਾਸਤੇ ਬਣਾਇਆ ਗਿਆ ਸੀਗਾ ਜੀ।
ਇਹ ਇਹਨਾਂ ਨੇ ਜਿਹੜਾ ਤੁਹਾਡੇ ਕੋਲ ਕੰਪਲੇਂਟ ਸੈਂਟਰ ਹੈ, ਇਹਨਾਂ ਵੱਲੋਂ ਕੋਈ ਹਦਾਇਤ ਲਿਖਤੀ 'ਚ ਜਾਰੀ ਕਰਿਆ ਗਿਆ ਸੀ ਜਾਂ ਵੈਸੇ?
ਕੋਈ ਸਾਡੇ ਕੋਲ ਲਿਖਤੀ ਰੂਪ ਨਹੀਂ ਆਇਆ ਜੀ। ਇਹ ਪਹਿਲਾਂ ਵੀ ਇਹਨਾਂ ਨੇ ਇੱਕ ਵਾਰ ਵੀ ਹਰਕਤ ਹੋਰ ਕੀਤੀ ਸੀ ਜੀ, ਪਰ ਉਦੋਂ ਅਸੀਂ ਇਹਨਾਂ ਨੂੰ ਕਹਿਤਾ ਸੀਗਾ ਜੀ, ਬੇਨਤੀ ਕੀਤੀ ਸੀ, ਪਰ ਇਹਨਾਂ ਨੇ ਅੱਜ ਹੋਰ ਹੱਦ ਤੋਂ ਪਾਰ ਕਰਕੇ ਇਹਨਾਂ ਨੇ ਸਾਡਾ ਸਮਾਨ ਬਾਹਰ ਕੱਢਤਾ ਜੀ।
ਕਿਹੜਾ ਕਿਹੜਾ ਸਮਾਨ ਜੋ ਕੱਢ ਕੇ ਬਾਹਰ ਸੁੱਟਿਆ ਗਿਆ?
ਸਾਡੇ ਉੱਥੇ ਮੀਟਰ ਵੀ ਨੇ ਜੀ, ਸਾਡੇ ਉੱਥੇ ਰਿਕਾਰਡ ਵੀ ਨੇ, ਸਾਡੇ ਕੰਪਲੇਂਟ ਸੈਂਟਰ ਰਜਿਸਟਰ ਵੀ ਹੈਗਾ ਜੀ, ਉੱਥੇ ਰੱਸਾ ਰੁੱਲਾ ਵੀ, ਕਈ ਲੱਖਾਂ ਦਾ ਸਮਾਨ ਹੈ ਜੀ। ਜੇ ਉੱਥੇ ਵੀ ਕੋਈ ਬਿਜਲੀ ਬੋਰਡ ਦਾ ਕੋਈ ਸਮਾਨ ਗੁੰਮ ਹੁੰਦਾ ਹੈ, ਤਾਂ ਇੱਥੋਂ ਦੀ ਨਗਰ ਪੰਚਾਇਤ ਤੇ ਇੱਥੋਂ ਦਾ ਈਓ ਤੇ ਜਿਹੜਾ ਗੁਰਮੇਲ ਹੈ, ਜਿਨ੍ਹਾਂ ਨੇ ਲੋਕ ਲਾ ਕੇ ਆ, ਜਿਨ੍ਹਾਂ ਨੇ ਸਮਾਨ ਕਢਾਇਆ, ਉਹ ਜ਼ਿੰਮੇਵਾਰ ਹੋਏਗਾ ਜੀ। ਜੇਕਰ ਸਾਡੀ ਗੱਲ ਦੀ ਸੁਣਵਾਈ ਨਾ ਹੋਈ ਤਾਂ ਅਸੀਂ ਹੋਰ ਤਿੱਖਾ ਐਕਸ਼ਨ ਕਰਾਂਗੇ। ਧੰਨਵਾਦ।
ਜੀ ਸਾਹਿਬ, ਕੀ ਮਾਮਲਾ ਜਿਹੜਾ ਅੱਜ ਤੁਸੀਂ ਨਗਰ ਪੰਚਾਇਤ ਦੇ ਦਫ਼ਤਰ ਧਰਨਾ?
ਇਹ ਅੱਜ ਜੀ ਮੈਨੂੰ ਲਾਈਨਮੈਨ ਦਾ ਫੋਨ ਆਇਆ ਸੀਗਾ, ਠੀਕ ਹੈ, ਇੱਕ ਗੁਰਮੇਲ ਕਲਰਕ ਆਪਣੇ ਨਗਰ ਪੰਚਾਇਤ ਤੋਂ, ਉਹਨਾਂ ਵੱਲੋਂ ਨਾ ਜਿਹੜਾ ਆਪਣਾ ਪਾਰਕ ਦੇ ਵਿੱਚ ਕੰਪਲੇਨ ਸੈਂਟਰ ਹੈ, ਉਹਦਾ ਅੰਦਰ ਸਮਾਨ ਸਾਰਾ ਕੱਢਤਾ ਬਾਹਰ, ਮੀਟਰ ਵਗੈਰਾ ਪਈ ਸੀ, ਰੱਸਾ ਰੁੱਲਾ ਪਏ ਸੀ, ਸਕੂਟੀਆਂ ਵਗੈਰਾ ਪਈ ਸੀ ਖਪਤਕਾਰ ਦੀਆਂ, ਠੀਕ ਹੈ, ਤੇ ਉੱਥੇ ਦਾ ਸਮਾਨ ਬਾਹਰ ਕੱਢ ਕੇ ਬੈੱਡ ਵਗੈਰਾ ਤੇ ਤਾਲਾ ਲਗਾਤਾ ਜੀ।
ਇਸ ਦੇ ਬਾਰੇ ਤੁਹਾਨੂੰ ਕੋਈ ਇਤਲਾਹ ਨਹੀਂ ਦਿੱਤੀ ਗਈ ਨਗਰ ਪੰਚਾਇਤ?
ਨਾ ਜੀ, ਪਹਿਲਾਂ ਕੋਈ ਇਤਲਾਹ ਨਹੀਂ ਆਈ, ਮੈਨੂੰ ਕੋਈ ਫੋਨ ਨਹੀਂ ਆਇਆ ਨਗਰ ਪੰਚਾਇਤ ਵੱਲੋਂ, ਈਓ ਸਾਹਿਬ ਦਾ, ਗੁਰਮੇਲ ਦਾ, ਕਿਸੇ ਦਾ ਨਹੀਂ ਆਇਆ ਜੀ, ਰਿਟਰਨ ਦੇ ਵਿੱਚ ਕੁਝ ਨਹੀਂ ਆਇਆ।
ਗੁਰਮੇਲ ਜੀ, ਜਿਹੜਾ ਅੱਜ ਇੱਥੇ ਬਿਜਲੀ ਬੋਰਡ ਵਾਲਿਆਂ ਨੇ ਧਰਨਾ ਲਗਾਇਆ ਹੋਇਆ ਅੱਗੇ, ਰੋਸ ਮਾਰਚ ਕਰ ਰਹੇ ਨੇ, ਨਾਅਰੇਬਾਜ਼ੀ ਕਰ ਰਹੇ ਨੇ ਤੁਹਾਡੇ ਖਿਲਾਫ, ਨਗਰ ਪੰਚਾਇਤ ਦੇ ਖਿਲਾਫ, ਕੀ ਮਾਮਲਾ ਹੈ, ਕੀ ਗੱਲਬਾਤ ਹੈ?
ਮਾਮਲਾ ਤਾਂ ਇਹ ਹੈ ਜੀ, ਜਿਹੜਾ ਉਹ ਕਮਰਾ ਬਣਿਆ ਹੈ ਨਗਰ ਪੰਚਾਇਤ ਖਨੌਰੀ ਦਾ, ਇਹ ਕਮਰਾ ਬਣਾਇਆ ਸੀ ਚੌਕੀਦਾਰ ਮਾਲੀ ਵਾਸਤੇ।
ਜੀ।
ਤੇ ਉਸ ਸਮੇਂ ਇਹ ਜ਼ਬਾਨੀ ਤੌਰ ਤੇ ਕਿਸੇ ਨੇ ਕਹਿਤਾ ਵੀ ਇੱਥੇ ਬਹਿ ਜਾਓ, ਕੰਪਲੇਂਟ ਸੈਂਟਰ ਖੋਲ੍ਹ ਲਓ।
ਠੀਕ ਹੈ।
ਉੱਥੇ ਬਹਿ ਗਏ। ਸਾਡੇ ਜਿਹੜੇ ਚੌਕੀਦਾਰ ਹੈ ਜਾਂ ਮਾਲੀ ਹੈ, ਉਹਨਾਂ ਨੂੰ ਰੱਖਣ ਵਾਸਤੇ ਕੋਈ ਸਮਾਨ ਨਹੀਂ ਹੈਗਾ, ਸਮਾਨ ਰੱਖਣ ਵਾਸਤੇ ਕੋਈ ਕਮਰਾ ਨਹੀਂ ਹੈਗਾ, ਬੈਠਣ ਵਾਸਤੇ ਕਿਤੇ ਜਗ੍ਹਾ ਨਹੀਂ ਹੈਗੀ। ਇਹ ਜਿਹੜਾ ਕਮਰਾ ਬਣਾਇਆ ਸੀ ਚੌਕੀਦਾਰ ਦਾ ਕਮਰਾ ਸੀ। ਇਹ ਅਸੀਂ ਇਹਨਾਂ ਨੂੰ ਕਿਹਾ ਵੀ ਖਾਲੀ ਕਰ ਦਿਓ, ਖਾਲੀ ਕਰਨੀ। ਅੱਜ ਅਸੀਂ ਈਓ ਸਾਹਿਬ ਦੇ ਆਰਡਰਾਂ ਮੁਤਾਬਕ ਅਸੀਂ ਇਹਨਾਂ ਤੋਂ ਖਾਲੀ ਕਰਾ ਲਿਆ। ਇਹਨਾਂ ਦਾ ਇੱਕ ਮੇਜ਼ ਸੀ, ਉਹ ਅਸੀਂ ਕਹਿਤਾ ਵੀ ਬਾਹਰ ਕੱਢ ਲਓ। ਇਹ ਗੱਲਬਾਤ ਹੈ।
ਉਹ ਕਹਿੰਦੇ ਸਾਨੂੰ ਕੋਈ ਰਿਟਰਨ ਆਰਡਰ ਨਹੀਂ ਦਿੱਤਾ, ਇਹ ਧੱਕੇ ਨਾਲ ਉਹ ਕਰ ਰਹੇ ਨੇ, ਜਿਹੜੇ ਕਰ ਕਿਸੇ ਸਮਾਨ ਦੀ ਕੋਈ ਚੋਰੀ ਹੁੰਦੀ ਹੈ ਉਸ ਦੇ ਜ਼ਿੰਮੇਵਾਰ ਕਹਿੰਦੇ ਨਗਰ ਪੰਚਾਇਤ ਹੋਊਗੀ।
ਰਿਟਰਨ ਆਰਡਰ ਤਾਂ ਐਸੀ ਅਸੀਂ ਕੋਈ ਲਿਖਤੀ ਰੂਪ ਦੇ ਵਿੱਚ ਇਹਨਾਂ ਨੂੰ ਦਿੱਤਾ ਨਹੀਂ ਸੀ, ਨਾ ਇਹਨਾਂ ਨਾਲ ਕੋਈ ਸਾਡਾ ਕੋਈ ਐਗਰੀਮੈਂਟ ਹੈਗਾ। ਇਹ ਵੈਸੇ ਹੀ ਆਪਣੇ ਤੌਰ ਤੇ ਬੈਠੇ ਸੀ। ਅੱਜ ਇਹਨਾਂ ਨੂੰ ਕਿਹਾ ਵੀ ਖਾਲੀ ਕਰ ਦਿਓ ਸਾਡਾ ਕਮਰਾ, ਸਾਡੇ ਚੌਕੀਦਾਰ ਬਹੁਤ ਤੰਗ ਨੇ, ਮਤਲਬ ਉਹਨਾਂ ਦਾ ਜਿਹੜਾ ਸਮਾਨ ਹੈ ਉਹ ਸਮਾਨ ਉਹਨਾਂ ਬਾਹਰ ਕੈਂਚੀ ਉਸਤਰੇ ਜੋ ਵੀ ਉਹਨਾਂ ਦਾ ਹੁੰਦਾ ਹੈ, ਘਾਹ ਕੱਟਣ ਵਾਲੀ ਮਸ਼ੀਨ, ਉਹ ਬਾਹਰ ਰਹਿੰਦੀ, ਬਾਹਰ ਪਈ ਰਹਿੰਦੀ, ਉਹ ਉਸੇ ਕਰਕੇ ਮਤਲਬ ਚੋਰੀ ਹੋਣ ਦਾ ਖਤਰਾ ਹੈ। ਉਹਦਾ ਸਮਾਨ ਅਸੀਂ ਚੌਕੀਦਾਰ ਦੇ ਅੰਦਰ ਰਖਾ ਦਿੱਤਾ।